ਤਰਨਤਾਰਨ ਦੇ ਪਿੰਡ ਪੰਡੋਰੀ ਰਣ ਸਿੰਘ ਦੇ ਨੌਜਵਾਨ ਦੀ Canada ਵਿੱਚ ਭੇਤ ਭਰੇ ਹਾਲਾਤਾਂ ਵਿੱਚ ਹੋਈ ਮੌਤ, ਕਾਰ ਵਿੱਚੋਂ ਮਿਲੀ ਲਾਸ਼। ਮ੍ਰਿਤਕ ਦੀ ਪਛਾਣ ਸਤਪਾਲ ਸਿੰਘ ਵਜੋਂ ਹੋਈ ਹੈ। ਪਰਿਵਾਰ ਸਦਮੇ ਵਿੱਚ ਹੈ। ਰੋ ਰੋ ਕੇ ਪਰਿਵਾਰ ਦਾ ਬਹੁਤ ਹੀ ਬੁਰਾ ਹਾਲ ਹੈ। ਪਰਿਵਾਰਕ ਮੈਂਬਰਾਂ ਨੇ ਭਾਰਤ ਸਰਕਾਰ ਕੋਲੋਂ ਆਪਣੇ ਪੁੱਤ ਦੀ ਲਾਸ਼ ਵਾਪਸ ਲਿਆਉਣ ਦੀ ਮੰਗ ਕੀਤੀ ਹੈ। Canada ਤੋਂ ਆਏ ਦਿਨੀਂ ਪੰਜਾਬੀ ਨੌਜਵਾਨਾਂ ਦੀਆਂ ਮੌਤਾਂ ਦੀਆਂ ਖਬਰਾਂ ਦਾ ਸਿਲਸਿਲਾ ਬਦਸਤੂਰ ਜਾਰੀ ਹੈ। ਤਾਜ਼ਾ ਮਾਮਲਾ ਤਰਨਤਾਰਨ ਦੇ ਪਿੰਡ ਪੰਡੋਰੀ ਰਣ ਸਿੰਘ ਤੋਂ ਸਾਹਮਣੇ ਆਇਆ ਹੈ, ਜਿੱਥੋਂ ਦੇ ਕਿ ਚੌਵੀ ਸਾਲਾ ਨੌਜਵਾਨ ਸਤਪਾਲ ਸਿੰਘ ਦੀ ਭੇਤ ਭਰੇ ਹਾਲਾਤਾਂ ਵਿੱਚ ਮੌਤ ਹੋ ਗਈ ਹੈ। ਮ੍ਰਿਤਕ ਦੀ ਲਾਸ਼ ਕਾਰ ਵਿੱਚੋਂ ਮਿਲੀ ਹੈ। ਸਤਪਾਲ ਸਿੰਘ ਦੀ ਮੌਤ ਦੀ ਖਬਰ ਸੁਣ ਕੇ ਪਰਿਵਾਰ ਵਿੱਚ ਗਹਿਰੇ ਸਦਮੇ ਵਿੱਚ ਹੈ ਪੂਰਾ ਪਰਿਵਾਰ। ਸਤਪਾਲ ਸਿੰਘ ਢਾਈ ਸਾਲ ਪਹਿਲਾਂ ਸਟੱਡੀ ਵੀਜ਼ੇ ਤੇ Canada ਗਿਆ ਸੀ। ਉੱਥੇ ਵਿਨੀਪੈਗ ਵਿਖੇ ਰਹਿ ਕੇ ਪੜ੍ਹਾਈ ਦੇ ਨਾਲ-ਨਾਲ ਕੰਮ ਕਰ ਰਿਹਾ ਸੀ। ਮ੍ਰਿਤਕ ਸਤਪਾਲ ਸਿੰਘ ਦੇ ਪਰਿਵਾਰ।
ਨਾ ਨਾ ਜੀ ਤੁਹਾਡਾ?
ਸਤਪਾਲ ਸਿੰਘ, ਮੇਰਾ ਨਾਂ ਸਰਬਜੀਤ ਕੌਰ।
ਤੇ ਕੌਣ?
ਕੀ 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 ਗੱਲਬਾਤ ਹੋਈ ਉੱਥੇ, ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਤੇ ਮੌਤ ਦਾ ਹੀ ਪਤਾ ਲੱਗਾ, ਹੋਰ ਸਾਨੂੰ ਕੁਝ ਨਹੀਂ ਪਤਾ ਲੱਗਾ। ਅਸੀਂ ਤੇ ਇਹੋ ਹੀ ਆਨੇ ਆ ਵੀ ਸੈਂਟਰ ਵੀ ਕਰੇ, ਭਾਰਤ ਸਰਕਾਰ ਵੀ ਸਾਡਾ ਮਦਦ ਕਰੇ, ਸਾਡਾ ਬੇਟਾ ਇੱਥੇ ਆ ਜਾਏ ਤੇ ਅਸੀਂ ਆਪਣੀ ਹੱਥੀਂ ਸਭ ਕੁਝ ਕਰ ਲਈਏ।
ਕਿੰਨੀ ਕਿਸ ਤਰ੍ਹਾਂ ਪਾਲਿਆ ਤੁਸੀਂ ਬੱਚੇ ਨੂੰ?
ਬੜੀ ਮੁਸ਼ਕਲ ਪਾਲਿਆ ਸੀ। ਦਾਦੇ ਦੀ ਵੀ ਪਿਛਲੇ ਸਾਲ ਡੈਥ ਹੋ ਗਈ। ਦਾਦੀ ਤੇ ਉਦੋਂ ਹੀ ਮੁੱਕ ਗਈ ਛੇਤੀ ਬਾਅਦ, ਜਦੋਂ ਇਹਨਾਂ ਦੇ ਪਾਪਾ ਦੀ ਮੌਤ ਹੋਈ ਸੀ।
ਕੀ ਨਾਂ ਸੀ ਵੀਰ ਦਾ ਜਿਹੜਾ ਬਾਹਰ ਗਿਆ?
ਸਤਪਾਲ ਸਿੰਘ।
ਹੂੰ।
ਹਾਂਜੀ, ਇਹੋ ਹੀ ਆ ਵੀ ਹੱਥ ਹੀ ਜੋੜਨ ਵਾਲੀ ਗੱਲ ਆ, ਹੱਥ ਜੋੜ ਕੇ ਬੇਨਤੀ ਆ ਵੀ ਮਹਾਰਾਜ ਇਹ ਨ- ਬੇਟਾ ਸਾਡਾ ਇੱਕ ਵਾਰੀ ਸਾਨੂੰ ਮੂੰਹ ਵੇਖ ਲਈਏ ਅਸੀਂ ਉਹਦਾ, ਤੁਹਾਨੂੰ ਇੱਥੇ ਜ਼ਰੂਰ ਲੈ ਕੇ ਆਉਣ।
ਲਖਵਿੰਦਰ ਸਿੰਘ ਆ। ਮੈਂ ਉਹਦਾ ਮੇਰਾ ਮੇਰਾ ਭਤੀਜਾ ਲੱਗਦਾ, ਮੈਂ ਤਾਇਆ ਹੀ ਲੱਗਦਾ ਆ ਉਹਦਾ। ਛ- ਛੋਟੀ ਉਮਰ ਜੀ ਉਹਦਾ ਫਾਦਰ ਦੀ ਡੈਥ ਹੋ ਗਈ ਸੀ। ਛੋਟੇ ਹਾਂ ਹੀ ਬੱਚੇ ਪਾਲੇ, ਜਵਾਨ ਹੋਏ। ਇਸ ਤਰ੍ਹਾਂ ਹੀ ਘਰ ਦੇ ਹਾਲਾਤ ਕਰਕੇ ਬ- ਕਰਜ਼ਾ ਕੁਰਜ਼ਾ ਚੁੱਕ ਕੇ ਉਹਨੂੰ ਬਾਹਰ ਘੱਲਿਆ ਸੀ। ਪੜ੍ਹਾਈ ਚੰਗੀ ਸੀ ਉਹਦੀ ਤੇ ਆਖਿਆ ਵੀ ਚਲੋ ਮਹਾਰਾਜ ਚੰਗੇ ਹਾਲਾਤ ਆਉਣਗੇ, ਕਰੂਗਾ ਕਮਾਈ ਜਾ ਕੇ।
ਇੱਕ ਮਿੰਟ, ਕੀ ਹੋਇਆ ਉੱਥੇ, ਕੀ ਗੱਲਬਾਤ ਹੋਈ?
ਸਾ- ਉੱਥੇ ਸਾਨੂੰ ਮਿਲੇ ਇਸ ਤਰ੍ਹਾਂ ਹੀ ਸਵੇਰੇ ਤੜਕੇ ਫੋਨ ਆਇਆ ਵੀ ਗੱਡੀ 'ਚ ਡੈੱਡ ਬੋਡੀ ਦੀ ਖਬਰ ਮਿਲੀ ਆ। ਭੇਤਭਰੀ ਹਾਲ 'ਚ, ਪਤਾ ਨਹੀਂ ਜੀ ਕੀ ਹੋਇਆ ਕੀ ਨਹੀਂ ਹੋਇਆ, ਉਹਦੀ ਸਾਰੇ ਸਾਨੂੰ ਜਾਣਕਾਰੀ ਚਾਹੀਦੀ ਆ। ਭਾਰਤ ਸਰਕਾਰ, ਪੰਜਾਬ ਸਰਕਾਰ ਦਵੇ ਸਾਨੂੰ।
ਕੀ ਨਾਂ ਜੀ ਵੀਰ ਦਾ?
ਵੀਰ ਦਾ ਨਾਂ ਸਤਪਾਲ ਸਿੰਘ ਹੈ।
ਅੱਛਾ।
ਹਾਂਜੀ।
ਤੇ ਹੁਣ ਕੀ ਤੁਸੀਂ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਸਾਡੇ ਇੱਥੇ ਆਉਣਾ ਚਾਹੀਦੀ ਬੋਡੀ, ਅਸੀਂ ਆਪਣੇ ਹੱਥੀਂ ਉਹਦਾ ਸੰਸਕਾਰ ਕਰੀਏ, ਜਲਦੀ ਤੋਂ ਜਲਦੀ ਆਵੇ।
ਇਹੋ ਹੀ ਚਾਹੁੰਦੇ।
ਤੇ ਕਿੰਨੀ ਕਿੰਨੀ ਦੇਰ ਹੋ ਗਈ ਵੀਰ ਨੂੰ ਗਿਆ ਨੂੰ?
ਵੀਰ ਨੂੰ ਕੀ ਜੇ ਢਾਈ ਸਾਲ ਹੋ ਗਏ ਗਏ ਨੂੰ,
ਹੂੰ।
ਸਟੱਡੀ ਵੀਜ਼ੇ ਤੇ ਗਿਆ ਸੀ। ਆਪਣੀ ਸਾਲ ਦੀ ਪੜ੍ਹਾਈ ਪੜ੍ਹਾਈ ਵੀ ਕਰ ਲਈ ਉਹਨੇ ਆਪਣਾ। ਅਹ ਹਾਂਜੀ, ਕੰਮ ਕਰਨਾ ਸ਼ੁਰੂ ਕੀਤਾ ਸੀ।
ਹੱਲੇ ਕੰਮ ਕਰਨਾ ਸ਼ੁਰੂ ਕੀਤਾ? ਠੀਕ।
ਹਾਂ।
ਠੀਕ।